ਬੇਨਤੀ ਕਰਦਾ, ਅਪੀਲ ਕਰਦਾ ਕਿ ਆਪਾਂ ਸਾਰੇ ਟੀਮ ਬਣਾ ਕੇ, ਟੀਮ ਦੇ ਤੌਰ ਤੇ ਆਪਾਂ ਕੰਮ ਕਰੀਏ।
ਵਿਕਾਸੀ ਕਾਰਜਾਂ ਦੀ ਜੇਕਰ ਲੋੜ ਚੰਗੀ ਹੋਵੇ ਤਾਂ ਲੋਕਾਂ ਨੂੰ ਵੋਟ ਪਾਉਣ ਦੇ ਲਈ ਅਪੀਲ ਕਰਨੀ ਨਹੀਂ ਪੈਂਦੀ, ਸਗੋਂ ਵੋਟਰ ਹੀ ਸਪੋਰਟਰ ਬਣ ਜਾਂਦੇ ਨੇ। ਜੀ ਹਾਂ, ਕੁਛ ਅਜਿਹਾ ਹੀ ਬਠਿੰਡਾ ਦੇ ਦਿਹਾਤੀ ਇਲਾਕੇ ਦੇ ਵਿੱਚ ਵੇਖਣ ਨੂੰ ਮਿਲਿਆ ਹੈ। ਬਠਿੰਡਾ ਦਿਹਾਤੀ ਤੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਨੇ ਜੋ jatinder singh bhalla, ਉਹਨਾਂ ਦੇ ਵੱਲੋਂ ਆਪਣੇ ਹਲਕੇ ਦੇ ਵਿੱਚ ਜੀ ਤੋੜ ਮਿਹਨਤ ਕੀਤੀ ਜਾ ਰਹੀ ਹੈ, ਜਿਸ ਦੀ ਉਦਾਹਰਨ ਇੱਕ ਅਜਿਹੀ ਹੈ ਜਿਸ ਨੂੰ ਸੁਣ ਕੇ ਸ਼ਾਇਦ ਤੁਸੀਂ ਵੀ ਹੈਰਾਨ ਹੋ ਜਾਓਗੇ, ਜਿਸ ਦੇ ਕਰਕੇ ਨਾ ਸਿਰਫ ਲੋਕ ਉਹਨਾਂ ਦੀ ਸ਼ਲਾਘਾ ਕਰ ਰਹੇ ਨੇ ਬਲਕਿ ਲੋਕਾਂ ਦੇ ਵੱਲੋਂ ਨਿਊ ਪੱਥਰ ਤੱਕ ਸਰਕਾਰੀ ਥਾਂ ਤੇ ਲਗਾਉਣ ਦੀ ਥਾਂ ਆਪਣੇ ਘਰ ਦੇ ਦੀਵਾਰ ਦੇ ਉੱਤੇ ਹੀ ਲਗਾ ਦਿੱਤਾ। ਇਹ ਪੰਜਾਬ ਦੇ ਵਿੱਚ ਸ਼ਾਇਦ ਵੱਖਰਾ ਹੀ ਉਪਰਾਲਾ ਹੋਵੇਗਾ ਕਿ ਸਰਕਾਰੀ ਜ਼ਮੀਨ ਦੀ ਥਾਂ ਤੇ ਆਪਣੇ ਹੀ ਮਕਾਨ ਦੀ ਦੀਵਾਰ ਦੇ ਉੱਤੇ ਸਰਕਾਰ ਦਾ ਨਾਂ ਲਿਖਵਾ ਦਿੱਤਾ।
ਸਾਨੂੰ ਬਹੁਤ ਵਧੀਆ ਲੱਗਿਆ ਜੀ। ਪਹਿਲੇ ਗੇੜੇ ਸਾਡੀ ਉੱਨੀ ਸੌ ਬਿਆਸੀ ਤੋਂ ਲੈ ਕੇ ਪਹਿਲੀ ਵਾਰ ਮੇਰੀ ਜ਼ਿੰਦਗੀ 'ਚ ਇਹ ਗਲੀ ਬਣੀ ਹੈ ਜੀ। ਪਹਿਲਾਂ ਕੱਚਾ ਰਸਤਾ ਸੀਗਾ ਜੀ ਇਹ ਵਾਲਾ, ਤੇ ਉਹਦਾ ਕਰਕੇ ਇੰਨਾ ਅਸੀਂ ਪ੍ਰਭਾਵਿਤ ਹੋ ਗਏ ਕਿ ਅਸੀਂ ਇਹ ਪੱਥਰ ਲਵਾਇਆ ਜੀ ਆਪ। ਸਾਨੂੰ ਬਹੁਤ ਹੀ ਖੁਸ਼ੀ ਹੈ ਜੀ ਵੀ ਪਹਿਲੀ ਵਾਰ ਇਹ ਸਾਡੀ ਜ਼ਿੰਦਗੀ 'ਚ ਹੋਇਆ ਜੀ।
ਕੀ ਹਾਲਾਤ ਸੀਗੇ ਇਸ ਤੋਂ ਪਹਿਲਾਂ? ਕਦੇ ਸਰ- ਸਮੇਂ ਦੀਆਂ ਸਰਕਾਰਾਂ ਵੀ ਰਹੀਆਂ ਨੇ।
ਪ- ਪਹਿਲਾਂ ਉੱਨੀ ਸੌ ਬਿਆਸੀ ਤੋਂ ਲੈ ਕੇ ਕੋਈ ਗਲੀ ਨਹੀਂ ਬਣੀ ਸੀ ਜੀ। ਇੱਥੇ ਬਹੁਤ ਹੀ ਪਾਣੀ ਆ ਰਿਹਾ ਸੀਗਾ, ਵਹਾ ਕੇ ਲੈ ਜਾਂਦਾ ਸੀਗਾ, ਰੋੜ ਕੇ ਲੈ ਜਾਂਦਾ ਸੀਗਾ ਜੀ। ਮਿੱਟੀ ਪਾਉਂਦੇ ਰਹਿੰਦੇ ਜੀ ਤੇ ਲੰਘਣਾ ਵੀ ਮੁਸ਼ਕਲ ਹੋ ਜਾਂਦਾ ਸੀਗਾ ਜੀ। ਸਾਨੂੰ ਬਹੁਤ ਬਹੁਤ ਖੁਸ਼ੀ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਜੀ, ਜਿਨ੍ਹਾਂ ਨੇ ਇਹ ਵਿਕਾਸ ਕਾਰਜਾਂ ਵੱਲ ਸਾਡੇ ਵੱਲ ਧਿਆਨ ਦਿੱਤਾ ਤੇ ਗਲੀ ਬਣੀ ਹੈ ਜੀ। ਅਸੀਂ ਤਾਂ ਜੀ ਬਸ ਸਾਡਾ ਤਾਂ ਇਹੀ ਅ, ਸੀਗਾ ਜੀ, ਜਦੋਂ ਗਲੀ ਬਣ ਗਈ ਅਸੀਂ ਅਸੀਂ ਤਾਂ ਫਿਰ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡੇ ਵੱਲ ਝਾਕਾ ਝਾਕਿਆ ਜੀ ਤੇ ਇਹ ਕਦਮ ਵੀ ਗਲੀ ਦਾ ਇਹ ਬਹੁਤ ਹੀ ਪਹਿਲਾਂ ਤੋਂ ਚਾ- ਕੱਚੀ ਬਣੀ ਸੀਗੀ ਜੀ ਤੇ ਪਹਿਲੀ ਵਾਰ ਪੱਕੀ ਬਣੀ ਆ ਸਾਡੀ ਜ਼ਿੰਦਗੀ ਜੀ। ਤਾਂ ਕਰਕੇ ਅਸੀਂ ਤਹਿ ਦਿਲੋਂ ਧੰਨਵਾ- ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਾਹਿਬ ਦਾ ਤੇ ਉਹਨਾਂ ਦੇ ਨਾਲ ਆ ਜੀ।
ਇਸ ਤੋਂ ਇਲਾਵਾ ਪਿੰਡ ਦੇ ਹੋਰ ਵੀ ਡਿਵੈਲਪਮੈਂਟ ਕਾਰਜ ਜਿਹੜੇ ਨੇ ਉਹ ਬੜੀ ਤੇਜ਼ੀ ਦੇ ਨਾਲ ਹੋ ਰਹੇ ਨੇ। ਇਹ ਤਸਵੀਰਾਂ ਬਠਿੰਡਾ ਜ਼ਿਲ੍ਹੇ ਦੇ ਪਿੰਡ ਬਾਂਡੀ ਦੀਆਂ ਨੇ। ਬਾਂਡੀ ਪਿੰਡ ਦੇ ਵਿੱਚ ਜੋ ਆਂਗਣਵਾੜੀ ਸੈਂਟਰ ਹੈ, ਜਿੱਥੇ ਤੁਸੀਂ ਇਹ ਤਸਵੀਰਾਂ ਵੇਖੋ ਕਿ ਕਿਸ ਤਰੀਕੇ ਦੇ ਨਾਲ ਖੂਬਸੂਰਤੀ ਦੇ ਨਾਲ ਬੱਚਿਆਂ ਨੂੰ ਅਟਰੈਕਟ ਕਰਨਗੀਆਂ। ਬੱਚੇ ਨਾ ਸਿਰਫ ਖੁਸ਼ ਹੋਣਗੇ ਬਲਕਿ ਇੱਥੇ ਪੜ੍ਹਾਈ ਦੇ ਵਿੱਚ ਵੀ ਮਨ ਲਗਾਉਣਗੇ। ਕਲਰਫੁਲ ਦੀਵਾਰਾਂ ਔਰ ਹਰ ਇੱਕ ਸੁਵਿਧਾ ਇਹ ਬਾਂਡੀ ਪਿੰਡ ਦੇ ਇੱਕ ਆਂਗਣਵਾੜੀ ਸੈਂਟਰ ਦੇ ਵਿੱਚ ਵੇਖਣ ਨੂੰ ਮਿਲ ਰਹੀ ਹੈ।
ਜਿਸ ਦਾ inaugration ਅੱਜ jatinder singh bhalla ਦੇ ਵੱਲੋਂ ਕੀਤਾ ਗਿਆ ਹੈ। ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਵਿਕਾਸੀ ਕਾਰਜਾਂ ਨੂੰ ਲੈ ਕੇ ਉਹਨਾਂ ਦੇ ਵੱਲੋਂ ਲਗਾਤਾਰ ਮਿਹਨਤ ਵੀ ਕੀਤੀ ਜਾ ਰਹੀ ਹੈ ਔਰ ਲਗਾਤਾਰ ਉਦਘਾਟਨ ਵੀ ਕੀਤੇ ਜਾ ਰਹੇ ਨੇ ਔਰ ਲੋਕਾਂ ਦੇ ਵੱਲੋਂ, ਪਿੰਡ ਵਾਸੀਆਂ ਦੇ ਵੱਲੋਂ ਉਹਨਾਂ ਦੀ ਇਸ ਕੰਮ ਨੂੰ ਲੈ ਕੇ ਸ਼ਲਾਘਾ ਵੀ ਕੀਤੀ ਜਾ ਰਹੀ ਹੈ।
ਇਹ ਬਹੁਤ ਵਧੀਆ ਹੋਇਆ ਜੀ। ਵੈਸੇ ਇੱਥੇ ਸਾਡੇ ਪੰਜ ਆਂਗਣਵਾੜੀ ਸੈਂਟਰ ਹੈ ਪਿੰਡ ਬਾਣੀ 'ਚ, ਅਤੇ ਇਹ ਸੈਂਟਰ ਸਭ ਤੋਂ ਬੈਸਟ ਤਿਆਰ ਹੋਇਆ, ਅਤੇ ਅਸੀਂ ਇਹੀ ਡਿਮਾਂਡ ਕਰਾਂਗੇ ਵੀ ਜਿਹੜੇ ਦੋ ਸੈਂਟਰ ਹਜੇ ਹੋਰ ਇਹਨਾਂ ਦੀ ਬਿਲਡਿੰਗ ਵੀ ਨਹੀਂ ਬਣੀ, ਉਹ ਵੀ ਬਣਨੀ ਚਾਹੀਦੀ ਆ, ਅਤੇ ਜੋ ਦੋ ਸੈਂਟਰ ਪਹਿਲਾਂ ਬਣੇ ਹੋਏ ਆਲਰੇਡੀ, ਉਹ ਰੈਨੋਵੇਟ ਹੋਣੇ ਚਾਹੀਦੇ ਆ।
ਹਾਂਜੀ, ਬਹੁਤ ਸੋਹਣਾ ਜੀ, ਬਹੁਤ ਸੋਹਣਾ, ਵਧੀਆ ਜੀ। ਬੱਚੇ ਵੀ ਬਹੁਤ ਪੜ੍ਹਿਆ ਕਰਨਗੇ, ਦੇਖਿਆ ਕਰਨਗੇ, ਖੁਸ਼ੀ ਹੋਇਆ ਕਰਨਗੇ। ਇਹੋ ਜਿਹਾ ਨਹੀਂ ਦੇਖਿਆ ਜੀ। ਦੇਖੇ ਤਾਂ ਹੈਗੇ, ਕੋਈ ਢਾਈ ਮਕਾਨ 'ਚ ਬੈਠੇ ਸੀ, ਕੋਈ ਸਕੂਲ 'ਚ ਬੈਠਾ, ਕੋਈ ਊਂ ਹੀ ਘਰ ਆਮ ਘਰ 'ਚ ਬੈਠੇ ਸੀ, ਤੇ ਫਿਰ ਫਿਰ ਇਹ ਸਕੂਲ 'ਚ ਆ ਕੇ ਹੁਣ ਪ੍ਰਾਇਮਰੀ।
ਇਹ ਦੌੜ ਇੱਥੇ ਖਤਮ ਨਹੀਂ ਹੁੰਦੀ, ਤਾਂ ਆਓ ਤੁਹਾਨੂੰ ਅੱਗੇ ਲੈ ਚੱਲਦੇ ਹਾਂ। ਹੁਣ ਇਸ ਵਕਤ ਅਸੀਂ ਪਹੁੰਚੇ ਹਾਂ ਸੰਗਤ ਬਲਾਕ ਦੇ ਅਧੀਨ ਪੈਣ ਵਾਲੇ ਪਿੰਡ ਫੁੱਲੋ ਮੱਠੀ ਦੇ ਵਿੱਚ। ਫੁੱਲੋ ਮੱਠੀ ਦੇ ਵਿੱਚ ਪਿੰਡ ਵਾਸੀਆਂ ਦੀ ਇੱਕ ਵੱਡੀ ਜ਼ਰੂਰਤ ਸੀ ਕਿ ਉਹਨਾਂ ਦੇ ਵਾਟਰ ਬਾਕਸ ਦੀ ਡੱਗੀ ਦੇ ਆਲੇ ਦੁਆਲੇ ਚਾਰ ਦੀਵਾਰੀ ਨਹੀਂ ਹੈ, ਤਾਂ ਉਸ ਨੂੰ ਲੈ ਕੇ ਵੀ jatinder singh bhalla ਦੇ ਵੱਲੋਂ ਇਸ ਕੰਮ ਨੂੰ ਸ਼ੁਰੂਆਤ ਕਰ ਦਿੱਤੀ ਗਈ ਹੈ, ਜਿੱਥੇ ਪਿੰਡ ਵਾਸੀਆਂ ਦੇ ਵਿੱਚ ਕਾਫੀ ਉਤਸ਼ਾਹ ਤੇ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲ ਰਹੀ ਹੈ ਕਿ ਉਹਨਾਂ ਦੇ ਪਿੰਡ ਦੇ ਵਿੱਚ ਵੀ ਹੁਣ ਵਿਕਾਸ ਸ਼ੁਰੂ ਹੋ
ਪਿੰਡ ਦਾ ਬਿਲਕੁਲ ਏਕਤਾ ਜੀ, ਸਾਰੇ ਜੀ ਸਾਰੇ ਰਲ ਕੇ ਕੰਮ ਰਿਹਾ, ਸਾਰਾ ਪਿੰਡ ਕੋਈ ਵੀ ਸਹਿਯੋਗ ਨਾਲ ਕੰਮ ਕਰਦੇ ਆ ਜੀ, ਕੋਈ ਵਖਰੇਵਾ। ਪਿੰਡ ਹੈ ਜੀ ਫੁੱਲੋ ਮਿੱਠੀ, ਮੇਰਾ ਨਾਮ ਜਗਵਿੰਦਰ ਸਿੰਘ ਜੀ। ਅੱਜ ਜਿਹੜਾ ਪ੍ਰੋਗਰਾਮ ਹੈ ਜੀ, ਉਹ ਵਾਟਰ ਬਾਕਸ ਦੀ ਜਿਹੜੀ ਚਾਰ ਦੀਵਾਰੀ ਪੱਕੀ ਕਰਨ ਬਾਰੇ ਹੈ ਜੀ। ਇਹ ਪਿਛਲੇ ਕਾਫੀ ਦਿਨ ਤੋਂ ਸਮੱਸਿਆ ਸੀ ਜੀ, ਜੋ ਵਾਟਰ ਬਾਕਸ ਦੀ ਚਾਰ ਦੀਵਾਰੀ ਨਹੀਂ ਸੀਗੀ ਜੀ, ਤਾਰਾਂ ਵਗੈਰਾ ਟੁੱਟੀਆਂ ਹੋਈਆਂ ਸੀਗੀਆਂ ਜੀ, ਜਿੱਥੇ ਕਿ ਬਾਹਰੋਂ ਕੂੜਾ ਕਰਕਟ ਜਾਂ ਪਸ਼ੂਆਂ ਵਗੈਰਾ ਦਾ ਨੁਕਸਾਨ ਹੁੰਦਾ ਸੀ ਵਾਟਰ ਬਾਕਸ ਜੀ, ਪੌਦੇ ਵਗੈਰਾ ਖਰਾਬ ਹੁੰਦੇ ਸੀ, ਪਾਣੀ ਖਰਾਬ ਹੁੰਦਾ ਸੀ ਜੀ। ਉਸੇ ਚੀਜ਼ ਨੂੰ ਮੁੱਖ ਰੱਖਦੇ ਹੋਏ jatinder singh bhalla ਵੱਲੋਂ, ਚੇਅਰਮੈਨ ਵੱਲੋਂ ਜੀ, ਅੱਜ ਆਪਣੇ ਇੱਥੇ ਚਾਰ ਦੀਵਾਰੀ ਦਾ ਉਦਘਾਟਨ ਕੀਤਾ ਗਿਆ ਜੀ। ਨਾਲ ਕੰਮ ਚੱਲਦੇ ਰਹੇ ਜਿਵੇਂ ਜਿਵੇਂ ਸਰਕਾਰਾਂ ਆਉਂਦੀਆਂ, ਪਰ ਇੰਨਾ ਕੋਈ ਬਹੁਤਾ ਕੰਮ ਨਹੀਂ ਹੋਇਆ ਜੀ। ਹੁਣ ਅੱਗੇ ਤੋਂ ਨਵੀਂ ਪੰਚਾਇਤ ਬਣੀ ਹੈ, ਬਾਕੀ ਸਰਕਾਰ ਦੇ ਸਹਿਯੋਗ ਨਾਲ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਹੱਲ ਸਰਕਾਰ ਤੋਂ ਕਰਵਾਵਾਂਗੇ ਜੀ।
ਪੰਜਾਬ ਸਰਕਾਰ ਦੇ ਵੱਲੋਂ ਲੋਕ ਭਲਾਈ ਦੇ ਲਈ ਯੋਜਨਾਵਾਂ ਜਿਹੜੀਆਂ ਨੇ ਉਹ ਲੋਕਾਂ ਤੱਕ ਪਹੁੰਚਾਉਣ ਦੇ ਲਈ jatinder singh bhalla ਬਾਖੂਬੀ ਢੰਗ ਦੇ ਨਾਲ ਆਪਣੀ ਜ਼ਿੰਮੇਵਾਰੀ ਦੇ ਨਾਲ ਡਿਊਟੀਆਂ ਜਿਹੜੀਆਂ ਨੇ ਉਹ ਨਿਭਾ ਰਹੇ ਨੇ ਤੇ ਲੋਕਾਂ ਦੇ ਵੱਲੋਂ ਇਹਨਾਂ ਦੀ ਕੰਮ ਦੀ ਸ਼ਲਾਘਾ ਵੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ। jatinder singh bhalla ਦੇ ਵੱਲੋਂ ਹੁਣ ਪੰਜਾਬ ਦੇ ਵਿੱਚ ਜਿਹੜੀਆਂ ਯੋਜਨਾਵਾਂ ਪੰਜਾਬ ਸਰਕਾਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ ਉਹਨਾਂ ਨੂੰ ਉਹਨਾਂ ਤੱਕ ਪਹੁੰਚਾਉਣ ਦੇ ਲਈ ਕੰਮ ਕੀਤੇ ਜਾ ਰਹੇ ਨੇ ਔਰ ਕਿਹੜੀਆਂ-ਕਿਹੜੀਆਂ ਯੋਜਨਾਵਾਂ ਹੁਣ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਲਈ ਲੈ ਕੇ ਆਈਆਂ ਜਾ ਰਹੀਆਂ ਨੇ ਉਹ ਤੁਹਾਨੂੰ ਸੁਣਾਉਂਦੇ ਹਾਂ।
ਪ੍ਰੋਜੈਕਟ ਮੇਰੀ ਕੋਸ਼ਿਸ਼ ਹੈ ਵੱਡੀ ਵੀ ਬਹੁਤ ਵੱਡੀ ਇੰਡਸਟਰੀ ਕੋਈ ਇਸ ਹਲਕੇ ਦੇ ਵਿੱਚ ਲੈ ਕੇ ਲਿਆਂਦੀ ਜਾਵੇ। ਮੰਨ ਲਓ ਪਿੰਡ ਦੀ ਪੰਚਾਇਤ ਸਾਥ ਨਹੀਂ ਦਿੰਦੀ, ਅਸੀਂ ਕੁਛ ਨਹੀਂ ਕਰ ਸਕਦੇ, ਕਿਉਂਕਿ ਮਤਾ ਤੁਸੀਂ ਪਾਉਣਾ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਹੁਣ ਅਸੀਂ ਮੈਂ ਤੇ ਬੀਡੀਓ ਸਾਹਿਬ ਸਪੈਸ਼ਲ ਜਾ ਰਹੇ ਹਾਂ ਉੱਥੇ ਪਾਜਟ ਪਿੰਡ। ਸਾਡਾ ਪੰਜਾਬ ਸੂਬਾ ਹੈ, ਇਹ ਆਮ ਆਦਮੀ ਪਾਰਟੀ ਦੇ ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਨਵੀਂ ਉਡਾਨ ਭਰਨ ਜਾ ਰਿਹਾ ਹੈ, ਜਿਸ ਦੇ ਤਹਿਤ ਸਾਰੇ ਪੰਜਾਬ ਦੇ ਵਿੱਚ ਪੰਚਾਇਤਾਂ ਦੇ ਪੰਚਾਂ ਸਰਪੰਚਾਂ ਦੀ ਚੋਣ ਹੋਈ ਹੈ ਔਰ ਸਰਪੰਚਾਂ ਨੇ ਪਿੰਡਾਂ ਦੇ ਜਿਹੜਾ ਸਰਬਪੱਖੀ ਵਿਕਾਸ ਕਰਨਾ ਹੈ, ਉਸ ਦੇ ਲਈ ਆਪਣੀਆਂ ਯੋਜਨਾਵਾਂ ਉਲੀਕਣੀਆਂ। ਸੋ ਇਸ ਕਰਕੇ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਜਿਹੜੇ ਸਾਡੇ ਪੰਚ ਸਰਪੰਚ ਸਾਹਿਬਾਨ ਹੈ, ਇਹਨਾਂ ਨੂੰ ਪਹਿਲਾਂ ਪੂਰੀ ਤਰ੍ਹਾਂ ਟ੍ਰੇਨ ਕੀਤਾ ਜਾਵੇ, ਇਹਨਾਂ ਨੂੰ ਸਾਰਾ ਗਿਆਨ, ਸਾਰੇ ਸਿਸਟਮ ਦੇ ਕਿਵੇਂ ਮਤਾ ਪੈਣਾ, ਕਿਵੇਂ ਗ੍ਰਾਮ ਸਭਾ ਕਰਨੀ ਹੈ, ਕਿਵੇਂ ਫੈਸਲੇ ਲੈਣੇ, ਕਿਵੇਂ ਨੇ ਪਿੰਡ ਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ ਹੈ, ਕਿਵੇਂ ਪੰਚਾਂ ਨੂੰ ਨਾਲ ਲੈ ਕੇ ਚੱਲਣਾ ਹੈ, ਕਿਵੇਂ ਕਿਵੇਂ ਸਾਰੇ ਵਿਕਾਸ ਕਾਰਜਾਂ ਦੀ ਯੋਜਨਾਬੰਦੀ ਕਰਨੀ ਹੈ, ਕਿਵੇਂ ਪਿੰਡਾਂ ਨੂੰ ਨਸ਼ਾ ਮੁਕਤ ਕਰਨਾ ਹੈ, ਕਿਵੇਂ ਪਿੰਡਾਂ ਦੇ ਵਿੱਚ ਜਿਹੜਾ ਵਾਤਾਵਰਨ ਹੈ ਉਸ ਨੂੰ ਪ੍ਰਫੁੱਲਤ ਕਰਨਾ, ਨਵੇਂ ਦਰਖਤ ਲਾਉਣੇ ਨੇ। ਸੋ ਇਹਨਾਂ ਸਾਰਿਆਂ ਦੇ ਲਈ ਹਰੇਕ ਪੰਚਾਇਤ ਦੀ ਤਿੰਨ ਦਿਨਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਪੰਜਾਬ ਸਰਕਾਰ ਵੱਲੋਂ ਕਰਵਾਈ ਜਾ ਰਹੀ ਹੈ। ਇਸ ਦੇ ਤਹਿਤ ਹੀ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦਾ ਬਲਾਕ ਸੰਗਤ, ਜਿਸ ਦੀਆਂ ਜਿਸ ਦੇ ਵਿੱਚ ਇਕਤਾਲੀ ਪੰਚਾਇਤਾਂ ਨੇ, ਇਕਤਾਲੀ ਪੰਚਾਇਤਾਂ ਦੇ ਅੱਠ ਪੜਾਵਾਂ ਦੇ ਵਿੱਚ ਤਿੰਨ ਤਿੰਨ ਦਿਨਾਂ ਦੀ ਜਿਹੜੀ ਟ੍ਰੇਨਿੰਗ ਹੈ ਉਹ ਮੁਕੰਮਲ ਕੀਤੀ ਜਾ ਰਹੀ ਹੈ। ਸੋ ਅੱਜ ਸਾਰੇ ਨਵੇਂ ਚੁਣੇ ਹੋਏ ਸਤਿਕਾਰਯੋਗ ਸਰਪੰਚ ਸਾਹਿਬਾਨ, ਪੰਚ ਸਾਹਿਬਾਨ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਸਾਂਝਾ ਕੀਤਾ, ਉਹਨਾਂ ਨੂੰ ਸ਼ੁਭ ਕਾਮਨਾਵਾਂ ਦਿੱਤੀਆਂ ਨੇ ਔਰ ਨਾਲ ਹੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਆਓ ਆਪਾਂ ਸਾਰੇ ਜਣੇ ਰਲ ਮਿਲ ਕੇ, ਸਰਕਾਰ ਦੇ ਨਾਲ ਰਲ ਕੇ, ਅਧਿਕਾਰੀਆਂ ਦੇ ਨਾਲ ਰਲ ਕੇ ਜਿਹੜੇ ਸਾਡੇ ਪਿੰਡ ਹੈ ਉਹਨਾਂ ਨੂੰ ਖੂਬਸੂਰਤ ਬਣਾਈਏ ਤੇ ਉਹਨਾਂ ਦਾ ਜਿਹੜਾ ਸਰਬਪੱਖੀ ਵਿਕਾਸ ਕਰੀਏ। ਸੋ ਸਾਰੇ ਸਰਪੰਚ ਸਾਹਿਬ ਬਹੁਤ ਵਧੀਆ ਸਾਰਿਆਂ ਦੀ ਸੋਚ ਹੈ ਔਰ ਸਾਰੇ ਚਾਹੁੰਦੇ ਨੇ ਕਿ ਪਿੰਡਾਂ ਨੂੰ ਅਤੀ ਆਧੁਨਿਕ ਬਣਾ ਕੇ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ, ਸਿੱਖਿਆ ਸਹੂਲਤਾਂ ਵਧੀਆ ਹੋਣ ਤੇ ਜੋ ਵੀ ਸਰਕਾਰ ਦੀਆਂ ਲੋਕ ਪੱਖੀ ਨੀਤੀਆਂ ਨੇ ਉਹਨਾਂ ਨੂੰ ਅਮਲ ਦੇ ਵਿੱਚ ਲਿਆਉਣ ਦੇ ਲਈ ਪੰਚਾਇਤ ਇੱਕ ਬਹੁਤ ਵੱਡੀ ਕੜੀ ਹੁੰਦੀ ਹੈ। ਸੋ ਜੋ ਵੀ ਮੁੱਖ ਮੰਤਰੀ ਸਾਹਿਬ ਦੇ ਫੈਸਲੇ ਹੋਣਗੇ, ਮੰਤਰੀ ਮੰਡਲ ਦੇ ਕੈਬਨਿਟ ਦੇ ਫੈਸਲੇ ਹੋਣਗੇ, ਉਹਨਾਂ ਨੂੰ ਪਿੰਡਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਲਾਗੂ ਕਰਨ ਦੇ ਲਈ ਅਸੀਂ ਸਾਰੇ ਜਿਹੜੇ ਸਿਰ ਤੋੜ ਜਿਹੜੇ ਯਤਨ ਹੈ ਉਹ ਕਰਾਂਗੇ। ਸਾਰੇ ਸਰਪੰਚਾਂ ਨੂੰ ਮੁਬਾਰਕਬਾਦ ਦਿੱਤੀ ਹੈ ਔਰ ਸਾਰਿਆਂ ਨੇ ਪੂਰਨ ਭਰੋਸਾ ਦਵਾਇਆ ਕਿ ਉਹ ਸਰਕਾਰ ਦੇ ਨਾਲ, ਅਧਿਕਾਰੀਆਂ ਦੇ ਨਾਲ ਮਿਲ ਕੇ ਆਪਣੇ ਪਿੰਡਾਂ ਦਾ ਸਰਬਪੱਖੀ ਵਿਕਾਸ ਹੈ ਉਸ ਨੂੰ ਕਰਨਾ ਯਕੀਨੀ ਬਣਾਉਣਾ। ਗ੍ਰਾਂਟ ਹੈ ਜੀ ਵੀ ਕੋਈ ਇਹ ਆਖਰੀ ਗ੍ਰਾਂਟ ਨਹੀਂ, ਕੋਈ ਇਹ ਪਹਿਲੀ ਗ੍ਰਾਂਟ ਨਹੀਂ। ਇਸ ਤੋਂ ਪਹਿਲਾਂ ਵੀ ਅਸੀਂ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪਾਈਪਲਾਈਨਾਂ ਦੇ ਪ੍ਰੋਜੈਕਟ ਆ ਉਹ ਮੁਕੰਮਲ ਕਰ ਚੁੱਕੇ ਹਾਂ। ਬਹੁਤ ਸਾਰੀਆਂ ਜਿਹੜੀਆਂ ਗਲੀਆਂ ਨੇ, ਨਾਲੀਆਂ ਨੇ, ਉਹਨਾਂ ਦਾ ਕੰਮ ਕਰ ਸਕਦੇ ਕੀਤਾ, ਵਾਟਰ ਵਰਕਸਾਂ ਦੇ ਵਿੱਚ ਫਿਲਟਰਾਂ ਦਾ ਕੰਮ ਕੀਤਾ, ਸਕੂਲਾਂ ਦਾ ਸਰਬਪੱਖੀ ਵਿਕਾਸ ਕੀਤਾ ਔਰ ਜਿਹੜਾ ਸੰਗਤ ਮੰਡੀ ਦਾ ਜਿਹੜਾ ਸੀਵਰੇਜ ਦਾ ਪ੍ਰੋਜੈਕਟ ਸੀ ਉਸ ਦਾ ਬਹੁਤ ਮੰਦਾ ਹਾਲ ਸੀ, ਉਸ ਦੇ ਲਈ ਢਾਈ ਕਰੋੜ ਰੁਪਈਆ ਪੰਜਾਬ ਸਰਕਾਰ ਨੇ ਮਨਜ਼ੂਰ ਕੀਤਾ। ਸੋ ਉਸ ਤੇ ਜਿਹੜਾ ਕੰਮ ਹੈ ਉਹ ਬਹੁਤ ਜਲਦੀ ਜਿਹੜਾ ਹੈਗਾ ਸ਼ੁਰੂ ਕੀਤਾ ਜਾਣਾ। ਅੱਜ ਅਸੀਂ ਫੁੱਲੋ ਮੁੱਠੀ ਪਿੰਡ ਦੇ ਵਿੱਚ ਵਿਕਾਸ ਕਾਰਜਾਂ ਦਾ ਉਦਘਾਟਨ ਕਰਨਾ ਔਰ ਨਾਲ ਹੀ ਬਾਂਡੀ ਪਿੰਡ ਦੇ ਵਿੱਚ ਕੁਝ ਗਲੀਆਂ ਨਾਲੀਆਂ ਬਣੀਆਂ ਨੇ, ਉਹਨਾਂ ਗਲੀਆਂ ਨਾਲੋਂ ਲੋਕਾਂ ਦੇ ਵਿੱਚ ਸਮਰਪਿਤ ਕਰਨਾ ਤੇ ਨਵੇਂ ਪ੍ਰੋਜੈਕਟਾਂ ਦੀ ਸ਼ੁਰੂਆਤ ਕਰਨੀ। ਔਰ ਇਸ ਦੇ ਤਹਿਤ ਇਹ ਪਹਿਲ ਪ੍ਰੋਜੈਕਟ ਮੁੱਖ ਮੰਤਰੀ ਸਾਹਿਬ ਨੇ ਇਸ ਵਿਧਾਨ ਸਭਾ ਹਲਕਾ ਬਠਿੰਡਾ ਦਿਹਾਤੀ ਦੇ ਵਿੱਚ ਭੇਜਿਆ, ਜਿਸ ਦੇ ਵਿੱਚ ਸਾਡੇ ਪਿੰਡਾਂ ਦੀਆਂ ਜਿਹੜੀਆਂ ਸੈਲਫ ਹੈਲਪ ਗਰੁੱਪ ਬਣੇ ਨੇ, ਉਹਨਾਂ ਦੀਆਂ ਭੈਣਾਂ ਸਾਡੇ ਜਿਹੜੇ ਸਰਕਾਰੀ ਸਕੂਲ ਨੇ, ਪ੍ਰਾਈਵੇਟ ਸਕੂਲ ਨੇ, ਉਹਨਾਂ ਦੀਆਂ ਵਰਦੀਆਂ ਦਾ ਕੰਮ, ਨਾਲ ਹੀ ਸਾਡੇ ਪੁਲਿਸ ਵਾਲੇ ਭੈਣ ਭਰਾਵਾਂ ਦੀਆਂ ਜਿਹੜੀਆਂ ਵਰਦੀਆਂ ਸਿਉਣ ਦਾ ਕੰਮ ਕੀਤਾ ਜਾਂਦਾ, ਜਿਸ ਦੇ ਨਾਲ ਲੇਡੀਆਂ ਨੂੰ ਜਿਹੜਾ ਹੈਗਾ ਘਰੇ ਪਿੰਡ ਦੇ ਵਿੱਚ ਰੁਜ਼ਗਾਰ ਮਿਲਦਾ। ਉਹ ਪਹਿਲ ਪ੍ਰੋਜੈਕਟ ਅਸੀਂ ਅੱਜ ਬਾਜਕ ਪਿੰਡ ਦੇ ਵਿੱਚ ਤੇ ਜਾਂ ਜੰਗੀ ਰਾਣਾ ਪਿੰਡ ਦੇ ਵਿੱਚ ਬਹੁਤ ਜਲਦ ਉਸ ਦੀ ਸ਼ੁਰੂਆਤ ਕਰਾਂਗੇ ਔਰ ਅੱਜ ਅਸੀਂ ਫੈਸਲਾ ਕਰਾਂਗੇ ਕਿਹੜੇ ਪਿੰਡ ਦੇ ਵਿੱਚ ਉਹ ਪ੍ਰੋਜੈਕਟ ਸ਼ੁਰੂ ਕਰਨਾ।
ਤਾਂ ਇਹ ਸੀ ਕੁਝ ਤਸਵੀਰਾਂ ਬਠਿੰਡਾ ਦਿਹਾਤੀ ਇਲਾਕੇ ਦੇ ਪਿੰਡਾਂ ਦੀਆਂ, ਜਿਨ੍ਹਾਂ ਦੇ ਵਿਕਾਸੀ ਕਾਰਜਾਂ ਨੂੰ ਲੈ ਕੇ jatinder singh bhalla ਬਖੂਬੀ ਢੰਗ ਦੇ ਨਾਲ ਆਪਣੀ ਜ਼ਿੰਮੇਵਾਰੀ ਦੇ ਨਾਲ ਕੰਮ ਨਿਭਾ ਰਹੇ।